ਇਹ ਜਿਹੜਾ ਕੁਝ ਘਟਨਾ ਹੋਈ ਹੈ, ਇਹ ਪੰਜਾਬ ਦੇ ਹਾਲਾਤਾਂ ਨੂੰ ਖਰਾਬ ਕਰਨ ਦੇ ਮੱਦੇਨਜ਼ਰ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਕੀਤਾ ਗਿਆ ਹੈ। ਇਹਦਾ ਹੋਰ ਕੋਈ ਮਤਲਬ ਨਹੀਂ ਹੈ। ਸਾਨੂੰ ਕਿਸੇ ਤਰ੍ਹਾਂ ਦੀ ਭੜਕਾਹਟ ਚ ਆਉਣ ਦੀ ਲੋੜ ਨਹੀਂ। ਇਹ ਗਲਤ ਅਨਸਰਾਂ ਦਾ ਕੰਮ ਹੈ ਤੇ ਗਲਤ ਅਨਸਰਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਤੇ ਮਿਲੇਗੀ। ਮੇਰੀ ਐਸਐਸਪੀ ਨਾਲ ਗੱਲ ਹੋਈ ਹੈ, ਉਹਨਾਂ ਨੇ ਦੱਸਿਆ ਕਿ ਪਰਚਾ ਦਰਜ ਕਰ ਲਿਆ ਗਿਆ ਤੇ ਬੜੀ ਛੇਤੀ ਅਸੀਂ ਬੰਦਿਆਂ ਨੂੰ ਫੜ ਲਵਾਂਗੇ। ਸੋ ਇਹ ਇੱਕ ਟੋਟਲੀ ਸਮਾਜ ਦੇ ਵਿੱਚ ਕੜੱਤਣ ਪੈਦਾ ਕਰਨ ਲਈ, ਇੱਕ ਦੂਸਰੇ ਨੂੰ ਲੜਾਉਣ ਦੇ ਲਈ ਇਹ ਜਿਹੜੀ ਘਟਨਾ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਕੀਤੀ ਗਈ ਹੈ। ਸਾਨੂੰ ਆਪਸ ਦੇ ਵਿੱਚ ਸਦਭਾਵਨਾ ਤੇ ਪਿਆਰ ਕਾਇਮ ਰੱਖਣਾ ਚਾਹੀਦਾ ਹੈ। ਅਜਿਹੇ ਅਨਸਰਾਂ ਦੀਆਂ ਗੱਲਾਂ ਵਿੱਚ ਆ ਕੇ ਸਾਨੂੰ ਆਪਣੇ ਆਪ ਨੂੰ ਆਪਾ ਖੋਣਾ ਨਹੀਂ ਚਾਹੀਦਾ।
ਠੀਕ ਆ ਸਰ, ਇਹ ਇਕੱਲਾ ਇੱਕ ਬਾਬਾ ਸਾਹਿਬ ਦੇ ਸਟੈਚੂ ਨੂੰ ਟਾਰਗੇਟ ਕਰ ਰਹੇ ਆ। ਪਹਿਲਾਂ ਅੰਮ੍ਰਿਤਸਰ ਵਿਖੇ ਵੀ ਇਹੀ ਘਟਨਾ ਘਟੀ ਸੀ, ਹੁਣ ਦੁਬਾਰਾ ਫਿਲੌਰ ਵਿਖੇ ਆ। ਗਾਹਾਂ ਇਦਾਂ ਦੀ ਕੋਈ ਘਟਨਾ ਘਟੇ, ਇਹਦੇ ਬਾਰੇ ਕੀ ਸਟੈਪ ਚੱਕਣਾ ਚਾਹੁੰਦੇ ਸਰਕਾਰ?
ਇਹਨੂੰ ਤੁਸੀਂ ਇੱਕ ਲੜੀ ਵਿੱਚ ਦੇਖੋ ਕਿ ਪਹਿਲਾਂ ਦੇਸ਼ ਦੇ ਹੋਮ ਮਿਨਿਸਟਰ ਸਾਹਿਬ ਪਾਰਲੀਮੈਂਟ 'ਚ ਬੋਲਦੇ ਆ ਅੰਬੇਦਕਰ।
ਅਸੀਂ ਜੋ ਫਿਲੌਰ ਵਿਧਾਨ ਸਭਾ ਦੇ ਨੰਗਲ ਪਿੰਡ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਸਟੈਚੂ ਦੇ ਉੱਪਰ ਬਾਹਰ ਜੋ ਸ਼ੀਸ਼ਾ ਲੱਗਿਆ ਹੋਇਆ, ਉਸ ਦੇ ਉੱਪਰ ਜੋ ਨਾਅਰੇਬਾਜ਼ੀ ਕੀਤੀ, ਝੰਡਾ ਲਗਾਇਆ ਗਿਆ, ਅਸੀਂ ਪੰਜਾਬ ਬਹੁਜਨ ਸਮਾਜ ਪਾਰਟੀ ਵੱਲੋਂ ਇਹਦੀ ਨਿੰਦਾ ਕਰਦੇ ਹਾਂ।
ਇੱਥੇ ਆ ਯਾਰ।
ਕਿਉਂਕਿ ਡਾਕਟਰ ਅੰਬੇਡਕਰ ਜੀ, ਜਿਨ੍ਹਾਂ ਦਾ ਇਸ ਦੇਸ਼ ਨੂੰ ਬਹੁਤ ਬੜਾ ਕੰਟਰੀਬਿਊਸ਼ਨ ਹੈ, ਦੇਸ਼ ਦੇ ਨਿਰਮਾਣ 'ਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਬੜਾ ਵੱਡਾ ਯੋਗਦਾਨ ਹੈ। ਤੇ ਜਿਹੜੀਆਂ ਵੀ ਜਥੇਬੰਦੀਆਂ ਐਸੇ ਕੰਮਾਂ 'ਚ ਲੱਗੀਆਂ ਆ, ਮੇਰਾ ਉਹਨਾਂ ਨੂੰ ਵੀ ਸੁਨੇਹਾ ਆ ਔਰ ਖਾਸ ਕਰਕੇ ਪੰਜਾਬ ਦੀ ਸਰਕਾਰ ਨੂੰ ਵੀ ਸੁਨੇਹਾ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਕਿਸੇ ਵੀ ਧਰਮ ਜਾਂ ਫਿਰਕੇ ਦੇ ਨਾਲ ਸੰਵਿਧਾਨ ਦੇ ਵਿੱਚ ਕੋਈ ਭੇਦਭਾਵ ਨਹੀਂ ਕੀਤਾ। ਇਹ ਡਾਕਟਰ ਅੰਬੇਡਕਰ ਸਾਹਿਬ ਦੇ ਸੰਵਿਧਾਨ ਨੂੰ ਹੀ ਕ੍ਰੈਡਿਟ ਜਾਂਦਾ ਕਿ ਸੰਵਿਧਾਨ ਲਾਗੂ ਹੋਣ ਤੋਂ ਬਾਅਦ ਹਰ ਧਰਮ ਨੂੰ ਉਹਦੇ ਵਿੱਚ ਆਜ਼ਾਦੀ ਦਿੱਤੀ ਗਈ ਆਪਣਾ ਕਲਚਰ ਪ੍ਰਮੋਟ ਕਰਨੇ ਲਈ ਔਰ ਉਹਦੇ ਕਲਚਰ ਨੂੰ ਪ੍ਰੋਟੈਕਸ਼ਨ ਪ੍ਰੋਵਾਈਡ ਕੀਤੀ ਗਈ ਸੁਸਾਇਟੀ ਦੇ ਹਰ ਸੈਕਸ਼ਨ ਨੂੰ।
ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਇਹ ਸਰਕਾਰ ਦਾ ਇੰਟੈਲੀਜੈਂਸ ਫੇਲਰ ਔਰ ਇਹ ਬਾਬਾ ਸਾਹਿਬ ਦੇ ਬਾਰੇ ਜੋ ਘਟਨਾਵਾਂ ਹੋ ਰਹੀਆਂ ਨਿਰੰਤਰ, ਇਹਦੀ ਨੀਂਹ ਜਿਹੜੀ ਆ ਉਹ ਆਰਐਸਐਸ ਨੇ, ਭਾਰਤੀ ਜਨਤਾ ਪਾਰਟੀ ਨੇ ਪਾਰਲੀਮੈਂਟ ਦੇ ਵਿੱਚ ਜੋ ਅਮਿਤ ਸ਼ਾਹ ਜੀ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਪ੍ਰਤੀ ਅਪਮਾਨਜਨਕ ਟਿੱਪਣੀ ਕੀਤੀ, ਉਹਨੇ ਹਿੰਮਤ ਵਧਾਈ ਐਂਟੀ ਸੋਸ਼ਲ ਐਲੀਮੈਂਟਸ ਦੀ। ਔਰ ਉਸ ਤੋਂ ਬਾਅਦ ਹੀ ਘਟਨਾ ਹੋਈ ਦੁਬਾਰਾ ਅੰਮ੍ਰਿਤਸਰ ਦੇ ਵਿੱਚ, ਪੰਜਾਬ ਦੇ ਵਿੱਚ। ਜਦੋਂ ਅੰਮ੍ਰਿਤਸਰ ਘਟਨਾ ਹੋਈ ਤਾਂ ਬਹੁਜਨ ਸਮਾਜ ਪਾਰਟੀ ਦੀ ਅੰਮ੍ਰਿਤਸਰ ਦੀ ਟੀਮ ਨੇ ਆਪਣੀ ਜ਼ਿੰਮੇਵਾਰੀ ਨਿਭਾਈ, FIR ਦਰਜ ਕਰਾਈ, ਦੋਸ਼ੀ ਮੌਕੇ ਤੇ ਪਕੜਿਆ ਗਿਆ। ਉਸ ਵਕਤ ਮੈਂ ਇਹ ਗੱਲ ਕਹੀ ਸੀ ਕਿ ਵੀ ਪੰਜਾਬ ਦੀ ਸਰਕਾਰ ਨੂੰ ਹੁਣ ਸੈਂਸਿਟਿਵ ਹੋ ਜਾਣਾ ਚਾਹੀਦਾ, ਉਹਦੇ ਅੰਦਰ ਸੈਂਸ ਆਫ ਰਿਸਪੌਂਸਿਬਿਲਟੀ ਆ ਜਾਣੀ ਚਾਹੀਦੀ ਆ ਕਿ ਭਾਰਤ ਦੇ ਸੰਵਿਧਾਨ ਦੇ ਨਿਰਮਾਤਾ ਦਾ ਐਸਾ ਅਪਮਾਨ ਦੁਬਾਰਾ ਕਿਤੇ ਨਾ ਹੋ। ਅਸੀਂ ਇਹ ਕਿਹਾ ਸੀ ਕਿ ਜਿੱਥੇ ਜਿੱਥੇ ਵੀ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਲੱਗੇ, ਫੂਲੇ, ਸ਼ਾਹੂ, ਪੈਰੀਅਰ, ਨਰਾਇਣਨ, ਸਾਹਿਬ ਕਾਂਸ਼ੀ ਰਾਮ ਜਾਂ ਭੈਣ ਮਾਇਆਵਤੀ ਜੀ, ਕਿ ਸਾਰੇ ਮਹਾਂਪੁਰਸ਼ਾਂ ਦੇ ਸਟੈਚੂ ਦੀ ਸਿਕਿਉਰਿਟੀ ਸਰਕਾਰ ਪਰਮਾਨੈਂਟ ਸਿਕਿਉਰਿਟੀ ਲਗਾਵੇ। ਤੋ ਸਰਕਾਰ ਨੇ ਅਗਰ ਉਹ ਸਾਡੀ ਸਲਾਹ ਮੰਨੀ ਹੁੰਦੀ, ਜਿੰਨੇ ਵੀ ਸਟੈਚੂ ਲੱਗੇ ਆ ਉਹਦੀ ਪਰਮਾਨੈਂਟ ਸਿਕਿਉਰਿਟੀ ਦਾ ਅਰੇਂਜਮੈਂਟ ਕੀਤਾ ਹੁੰਦਾ, ਤਾਂ ਇਹ ਨੰਗਲ ਵਾਲੀ ਘਟਨਾ ਹੋਣੀ ਨਹੀਂ ਸੀ। ਤੋ ਇਹ ਸਰਕਾਰ ਦੀ ਨੈਗਲੀਜੈਂਸੀ ਹੈ, ਸਰਕਾਰ ਦਾ ਨਾਨ ਸੀਰੀਅਸ ਰਵੱਈਆ ਆ, ਇਰਰਿਸਪੌਂਸੀਬਲ, ਗੈਰ ਜ਼ਿੰਮੇਵਾਰਾਨਾ ਰਵੱਈਆ ਆ, ਪੰਜਾਬ ਦੀ ਸਰਕਾਰ ਦਾ ਵੀ, ਕੇਂਦਰ ਦੀ ਸਰਕਾਰ ਦਾ।
ਸਰ, ਪੰਜਾਬ ਦੇ ਭਾਈਚਾਰੇ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਲਗਾਤਾਰ।
ਦੇਖੋ,
ਵਾਲਿਆਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। बाबा साहेब के सम्मान में बीएसपी मैदान में। बाबा साहेब के सम्मान में बीएसपी मैदान में। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਾਬਾ ਸਾਹਿਬ ਡਾਕਟਰ ਭੀਮਰਾਓ ਅੰਬੇਡਕਰ ਅਮਰ ਰਹੇ।